ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਜੀਤ ਤੇ ਤੁਸੀਂ ਵੇਖ ਰਹੇ ਹੋ tech Ajit YouTube channel. ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਕਿ ਲਾਭਪਾਤਰੀ ਕਾਪੀ ਦੇ ਵਿੱਚ ਤੁਸੀਂ ਜਿਹੜਾ ਬੱਚਿਆਂ ਦਾ ਸਕਾਲਰਸ਼ਿਪ ਭਰਨੀ ਹੈ, ਉਹ ਤੁਸੀਂ ਕਿਵੇਂ ਭਰ ਸਕਦੇ ਹੋ, ਉਸ ਬਾਰੇ ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਦੋਸਤੋ, ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰ ਦਿਓ, ਨਾਲੇ ਹੀ ਬੈਲ ਦਾ ਆਈਕਨ ਦਬਾ ਕੇ ਆਲ ਤੇ ਕਲਿੱਕ ਕਰ ਦਿਓ, ਤਾਂ ਕਿ ਮੈਂ ਕੋਈ ਵੀ ਵੀਡੀਓ ਬਣਾਉਂਦਾ ਹਾਂ ਤਾਂ ਉਹਦੀ ਜਿਹੜਾ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦਾ ਰਹੇ। ਦੋਸਤੋ, ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਕਿ ਆਪਾਂ ਲਾਭਪਾਤਰੀ ਕਾਪੀ ਨੂੰ ਡਾਊਨਲੋਡ ਕਿਵੇਂ ਕਰ ਸਕਦੇ ਹਾਂ। ਜਿਨ੍ਹਾਂ ਨੇ ਮੇਰੀ ਪਿਛਲੀ ਵੀਡੀਓ ਨਹੀਂ ਵੇਖੀ, ਉਹ ਉਹਨਾਂ ਨੂੰ ਉੱਪਰ ਆਈ ਬਟਨ ਤੇ ਵੀ ਲਿੰਕ ਮਿਲ ਜਾਏਗਾ ਤੇ ਡਿਸਕ੍ਰਿਪਸ਼ਨ 'ਚ ਵੀ ਲਿੰਕ ਮਿਲ ਜਾਏਗਾ। ਤੁਸੀਂ ਉਹ ਵਾਲੀ ਵੀਡੀਓ ਵੇਖ ਕੇ ਆਪਣੀ ਲਾਭਪਾਤਰੀ ਕਾਪੀ ਡਾਊਨਲੋਡ ਕਰਨਾ ਸਿੱਖ ਸਕਦੇ ਹੋ। ਤੇ ਦੋਸਤੋ, ਮੈਂ ਹੁਣ ਤੁਹਾਨੂੰ ਲੈ ਚੱਲਦਾ ਕਿ ਲਾਭਪਾਤਰੀ ਕਾਪੀ ਦੇ ਵਿੱਚ ਜਿਹੜਾ ਤੁਸੀਂ ਸਕਾਲਰਸ਼ਿਪ ਕਿਵੇਂ ਅਪਲਾਈ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਮੈਂ ਲਾਭਪਾਤਰੀ ਕਾਪੀ ਦੀ ਜਿਹੜੀ ਐਪ ਹੈ ਪੰਜਾਬ ਕਿਰਤੀ ਸਹਾਇਕ, ਉਹਨੂੰ ਮੈਂ ਓਪਨ ਕਰ ਲੈਂਦਾ ਹਾਂ, ਜੋ ਕਿ ਮੈਨੂੰ ਜੋ ਪਿਛਲੀ ਵੀਡੀਓ 'ਚ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਉਹ ਆਪਾਂ ਕਿਵੇਂ ਲੌਗਇਨ ਕਰਨਾ ਹੈ, ਉਹਦਾ ਪਾਸਵਰਡ ਕੀ ਰਹੇਗਾ। ਤੇ ਉਸ ਤੋਂ ਬਾਅਦ ਵੇਖ ਸਕਦੇ ਹੋ ਕਿ ਇਹ ਮੈਂ ਆਪਣੇ ਸਾਹਮਣੇ ਜਿਹੜਾ ਐਪ ਖੁੱਲ੍ਹ ਚੁੱਕਿਆ ਹੈ। ਰਜਿਸਟ੍ਰੇਸ਼ਨ ਸਟੇਟਸ ਤੇ ਤੁਸੀਂ ਆਪਣਾ ਸਟੇਟਸ ਚੈੱਕ ਕਰ ਸਕਦੇ ਹੋ। ਜਿਵੇਂ ਕਿ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਰਜਿਸਟ੍ਰੇਸ਼ਨ ਸਟੇਟਸ ਤੇ ਮੈਂ ਕਲਿੱਕ ਕਰਦਾ ਤਾਂ ਤੁਸੀਂ ਇਹ ਵਾਲੀ ਜਿਹੜੀ ਇਹ ਕਾਪੀ ਦੀ ਪੂਰੀ ਡਿਟੇਲ ਵੇਖ ਸਕਦੇ ਹੋ ਤੇ ਕਾਪੀ ਜਿਹੜੀ ਡਾਊਨਲੋਡ ਤੁਸੀਂ ਇਹ ਤੋਂ ਕਰ ਸਕਦੇ ਹੋ। ਤੇ ਦੋਸਤੋ, ਇਸ ਤੋਂ ਬਾਅਦ ਅਗਰ ਤੁਸੀਂ ਜਿਹੜਾ ਸਕਾਲਰਸ਼ਿਪ ਅਪਲਾਈ ਕਰਨੀ ਹੈ ਬੱਚਿਆਂ ਦੀ, ਉਹ ਕਿਵੇਂ ਕਰਨੀ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿ ਅਪਲਾਈ ਫੋਰ ਬੈਨੀਫੀਸ਼ੀਅਰੀ ਸਕੀਮ, ਤੁਸੀਂ ਇਹਦੇ ਤੇ ਕਲਿੱਕ ਕਰਨਾ ਹੈ। ਜਿਵੇਂ ਤੁਸੀਂ ਇਹਦੇ ਤੇ ਕਲਿੱਕ ਕਰਦੇ ਹੋ ਤਾਂ ਤੁਹਾਡੇ ਸਾਹਮਣੇ ਕੀ ਆਏਗਾ? ਬਹੁਤ ਸਾਰੇ ਸਕੀਮਾਂ ਜਿਹੜੀਆਂ ਨੇ ਤੁਹਾਡੇ ਸਾਹਮਣੇ ਆ ਜਾਣਗੀਆਂ। ਬਹੁਤ ਸਾਰੇ ਸਕੀਮਾਂ ਜਿਹੜੀ ਲਾਭਪਾਤਰੀ 'ਚ ਦਿੱਤੀਆਂ ਗਈਆਂ ਨੇ। ਤਾਂ ਦੋਸਤੋ, ਅੱਜ ਜਿਹੜੀ ਆਪਾਂ ਗੱਲ ਕਰਦੇ ਹਾਂ, ਉਹ ਗੱਲ ਕਰਾਂਗੇ ਸਿਰਫ ਤੇ ਸਿਰਫ ਸਕਾਲਰਸ਼ਿਪ ਦੀ, ਐਜੂਕੇਸ਼ਨ ਬਾਰੇ। ਐਜੂਕੇਸ਼ਨ ਬਾਰੇ ਜੋ ਸਕਾਲਰਸ਼ਿਪ ਹੈ ਉਹਦੇ ਬਾਰੇ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲੇ ਨੰਬਰ ਤੇ ਸਟੀਪੈਂਡ ਫੋਰ ਐਜੂਕੇਸ਼ਨ, ਇਹਦੇ ਤੇ ਤੁਸੀਂ ਕਲਿੱਕ ਕਰੋਗੇ। ਇਹਦੇ ਨਾਲ ਹੀ ਬਹੁਤ ਸਾਰੀ ਸਕੀਮਾਂ ਨੇ ਜਿਹਦੇ ਤੇ ਆਪਾਂ ਹਰ ਦਿਨ ਕੋਈ ਨਾ ਕੋਈ ਨਵੀਂ ਵੀਡੀਓ ਬਣਾਵਾਂਗੇ ਔਰ ਉਸ ਵੀਡੀਓ 'ਚ ਆਪਾਂ ਤੁਹਾਨੂੰ ਸਾਰੀਆਂ ਸਕੀਮਾਂ ਬਾਰੇ ਜਾਣੂ ਕਰਾਉਂਦੇ ਰਵਾਂਗੇ। ਆਪਾਂ ਜਦੋਂ ਇਹਦੇ ਤੇ ਕਲਿੱਕ ਕਰਦੇ ਹਾਂ ਤਾਂ ਅਪਲਾਈ ਨਾਓ ਦੇ ਬਟਨ ਤੇ ਆਪਾਂ ਨੂੰ ਕਲਿੱਕ ਕਰਨਾ ਹੋਏਗਾ। ਇਹਦੇ ਤੇ ਤੁਸੀਂ ਕਲਿੱਕ ਕਰੋਗੇ ਤਾਂ ਤੁਸੀਂ ਅਪਲਾਈ ਵਾਲੇ ਸੈਕਸ਼ਨ ਤੇ ਚਲੇ ਜਾਓਗੇ। ਇੱਥੇ ਜਿਹੜਾ ਤੁਹਾਡਾ ਆਪਣੇ ਆਪ ਜਿਹੜਾ ਜਿਹੜਾ ਰਜਿਸਟ੍ਰੇਸ਼ਨ ਨੰਬਰ ਉਹ ਆ ਜਾਏਗਾ, ਤੁਹਾਡਾ ਨਾਮ, ਫਾਦਰ ਨੇਮ, ਕਦੋਂ ਤੁਹਾਡੀ ਅਪਲਾਈ ਹੋਈ ਸੀ ਲਾਭਪਾਤਰੀ ਕਾਪੀ, ਉਹ ਤੁਹਾਡੇ ਸਾਹਮਣੇ ਆ ਜਾਏਗਾ। ਸਭ ਤੋਂ ਮੇਨ ਜੋ ਹੁੰਦਾ ਹੈ ਸਤਾਈ ਨੰਬਰ ਫਾਰਮ, ਜੀ ਹਾਂ, ਸਤਾਈ ਨੰਬਰ ਫਾਰਮ ਜੋ ਹੈ ਉਹ ਤੁਸੀਂ ਆਹ ਦੇਖ ਲਓ, ਅਪਲੋਡ ਵੈਲਿਡ ਫਾਰਮ ਨੰਬਰ ਸਤਾਈ। ਤੁਸੀਂ ਇਹ ਵਾਲਾ ਇੱਥੇ ਜਾ ਕੇ ਤੁਸੀਂ ਅਪਲੋਡ ਕਰਨਾ ਹੈਗਾ। ਜਿਵੇਂ ਇੱਥੇ ਕਲਿੱਕ ਕਰ ਦਿਓ ਦੋਸਤੋ, ਦੇਖ ਸਕਦੇ ਹੋ ਕਿ ਕੈਮਰੇ ਤੋਂ ਜਾ ਕੇ ਲਾਈਵ ਫੋਟੋ ਖਿੱਚ ਕੇ ਤੁਸੀਂ ਅਪਲੋਡ ਕਰ ਸਕਦੇ ਹੋ ਗੈਲਰੀ ਦੇ ਥਰੂ, ਜਾਂ ਪੀ ਡੀ ਐਫ ਤੁਹਾਡੇ ਕੋਲ ਹੈ ਤਾਂ ਪੀ ਡੀ ਐਫ ਵੀ ਵਿੱਚ ਅਪਲੋਡ ਕਰ ਸਕਦੇ ਹੋ। ਇਹ ਹੋ ਗਿਆ ਸਤਾਈ ਨੰਬਰ ਫਾਰਮ। ਤੇ ਉਸ ਤੋਂ ਬਾਅਦ ਆਪਾਂ ਮੈਂ ਤੁਹਾਨੂੰ ਦੱਸਦਾ ਕਿ ਇਸ ਤੋਂ ਬਾਅਦ ਅੱਗੇ ਆਪਾਂ ਕੀ ਕਰਨਾ ਹੁੰਦਾ ਹੈ। ਥੋੜ੍ਹਾ ਉੱਪਰ ਸਕਰੋਲ ਕਰਾਂਗੇ। ਉਸ ਤੋਂ ਬਾਅਦ ਜੋ ਲਾਈਵ ਇਮੇਜ ਫੋਰ ਵਰਕਰ, ਜੀ ਹਾਂ ਦੋਸਤੋ, ਇਹ ਦੇਖ ਸਕਦੇ ਹੋ ਕਿ ਇੱਥੇ ਆਪਾਂ ਜਾ ਕੇ ਲਾਈਵ ਇਮੇਜ ਲੈਣੀ ਹੈ ਜੋ ਵਰਕਰ ਦੀ, ਜਿਸ ਦੀ ਆਪਾਂ ਲਾਭਪਾਤਰੀ ਕਾਪੀ ਜਿਸ ਦੀ ਲਾਭਪਾਤਰੀ ਕਾਪੀ ਹੈ। ਜੇ ਤੁਹਾਡੀ ਖੁਦ ਦੀ ਤਾਂ ਤੁਸੀਂ ਖੁਦ ਦਾ ਵੀ ਅਪਲਾਈ ਕਰ ਸਕਦੇ ਹੋ। ਇਹਦੇ ਨਾਲ ਇੱਥੇ ਤੁਹਾਡਾ ਜਿਹੜਾ ਐਡਰੈਸ ਲਿਖਿਆ ਆ ਜਾਏਗਾ, ਜ਼ਿਲ੍ਹਾ ਅਤੇ ਤਹਿਸੀਲ ਤੁਸੀਂ ਇੱਥੋਂ ਸਿਲੈਕਟ ਕਰ ਲੈਣੀ ਹੈ। ਜੇ ਨਹੀਂ ਤਾਂ ਅਗਰ ਸਿਲੈਕਟ ਹੈ ਤਾਂ ਤੁਸੀਂ ਸਿਲੈਕਟ ਉਵੇਂ ਹੀ ਰਹਿਣ ਦੇਣੀ ਹੈ। ਉਸ ਤੋਂ ਬਾਅਦ ਫਿਰ ਮੈਂ ਸਕਰੋਲ ਕਰਦਾ ਤਾਂ ਫਿਰ ਨੀਚੇ ਜੋ ਹੈ ਇੱਥੇ ਸਿਲੈਕਟ ਸਟੂਡੈਂਟ, ਸਟੂਡੈਂਟ ਦਾ ਜੋ ਨਾਮ ਹੈ, ਜੋ ਬੱਚੇ ਨੇ ਤੁਹਾਡੇ, ਉਹਨਾਂ ਦੇ ਪੂਰਾ ਨਾਮ ਲਿਖਿਆ ਹੋਵੇਗਾ, ਜਿਵੇਂ ਇਹਨਾਂ ਦੇ ਨਾਮ ਲਿਖੇ ਹੋਏ ਨੇ। ਇਹਦੇ ਕਿਸੇ ਇੱਕ ਸਟੂਡੈਂਟ 'ਤੇ ਕਲਿੱਕ ਕਰਾਂਗੇ ਤਾਂ ਦੋਸਤੋ, ਇਹਦੇ ਤੁਸੀਂ ਦੇਖੋਗੇ ਕਿ ਜਦੋਂ ਜਿਵੇਂ ਹੀ ਇੱਕ 'ਤੇ ਕਲਿੱਕ ਕਰਾਂਗੇ, ਉਹਦਾ ਜਿਹੜਾ ਆਧਾਰ ਕਾਰਡ ਨੰਬਰ ਆਪਣੇ ਕੋਲ ਆ ਜਾਏਗਾ, ਜਿਹੜਾ ਆਪਾਂ ਜਦੋਂ ਕਾਪੀ ਅਪਲਾਈ ਕੀਤੀ ਸੀ ਉਸ ਸਮੇਂ ਜਿਹੜਾ ਆਪਾਂ ਆਧਾਰ ਕਾਰਡ ਉਹਨਾਂ ਨੂੰ ਦਿੱਤਾ ਸੀ ਅਪਲਾਈ ਕਰਦੇ ਸਮੇਂ ਸੇਵਾ ਕੇਂਦਰ, ਜਾਂ ਤੁਸੀਂ ਖੁਦ ਅਪਲਾਈ ਕੀਤਾ ਸੀ, ਤਾਂ ਉਦੋਂ ਮਤਲਬ ਜਿਹੜਾ ਆਪਾਂ ਵੈਬਸਾਈਟ 'ਤੇ ਆਧਾਰ ਕਾਰਡ ਚੜਾਇਆ ਸੀ ਉਹ ਵਾਲਾ ਆਧਾਰ ਨੰਬਰ ਤੁਹਾਡੇ ਸਾਹਮਣੇ ਆ ਜਾਏਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਦੇਖ ਸਕਦੇ ਹੋ ਕਿ ਉਸ ਤੋਂ ਬਾਅਦ ਸਿਲੈਕਟ ਕਰੰਟ ਕਲਾਸ ਸੈਸ਼ਨ 'ਤੇ ਕਲਿੱਕ ਕਰਨਾ ਹੈ। ਜਿਵੇਂ ਪੱਚੀ ਛੱਬੀ 'ਤੇ ਸਿਲੈਕਟ ਕਰਾਂਗੇ ਤਾਂ ਉਹ ਦੇਖ ਦੇਖ ਸਕਦੇ ਹੋ, ਜੇਕਰ ਬੱਚਾ ਸਰਕਾਰੀ ਸਕੂਲ 'ਚ ਪੜ੍ਹ ਰਿਹਾ ਤਾਂ ਆਹ ਦੇਖ ਸਕਦੇ ਹੋ ਸਟੂਡੈਂਟ ਵੈਰੀਫਾਈਡ ਆਪਣੇ ਆਪ ਹੋ ਜਾਏਗਾ। ਤੋਂ ਇੱਥੇ ਆਪਾਂ ਓਕੇ ਕਰਾਂਗੇ, ਉਹਦੀ ਸਾਰੀ ਜਿੰਨੀ ਵੀ ਹੈ ਕਲਾਸ ਵਗੈਰਾ ਸਭ ਆ ਜਾਏਗੀ, ਕਰੰਟ ਸੈਸ਼ਨ ਕੈਟਾਗਰੀ ਆ ਜਾਏਗੀ ਜੋ ਕੋਰਸ ਦੀ ਹੈ। ਉਸ ਤੋਂ ਬਾਅਦ ਬੱਚੇ ਦਾ ਜਿਹੜਾ ਸਟੂਡੈਂਟ ਦਾ ਜਿਹੜਾ ਆਧਾਰ ਕਾਰਡ ਹੈ ਉਹ ਤੁਸੀਂ ਇੱਥੋਂ ਅਪਲੋਡ ਕਰਨਾ ਹੈ। ਉਸ ਤੋਂ ਬਾਅਦ ਉਹਦੀ ਜਿਹੜੀ ਕਰੰਟ ਕਲਾਸ ਹੈ ਉਹ ਵੀ ਆਪਣੇ ਸਾਹਮਣੇ ਆ ਜਾਏਗੀ ਅਤੇ ਜਿਹੜਾ ਪਿਛਲਾ ਸੈਸ਼ਨ ਹੈ ਉਹ ਵੀ ਜਿਵੇਂ ਚੌਵੀ ਪੱਚੀ ਸਾਹਮਣੇ ਆਪਣੇ ਸ਼ੋਅ ਹੋ ਰਿਹਾ, ਇਹ ਆ ਜਾਊਗਾ। ਉਸ ਤੋਂ ਬਾਅਦ ਫਿਰ ਸਕਰੋਲ ਕਰਾਂਗੇ ਅਤੇ ਜੋ ਇਹਦੇ ਨੀਚੇ ਜੋ ਹੈ ਇਹ ਦੇਖ ਸਕਦੇ ਹੋ ਪਿਛਲੀ ਕਲਾਸ ਦਾ ਕੋਰਸ ਕੈਟਾਗਰੀ ਅਤੇ ਨਾਲ ਹੀ ਪਿਛਲੀ ਕਲਾਸ ਜੋ ਹੈ ਜਿਹੜੀ ਉਹਦੀ ਕੀਤੀ ਹੋਈ ਸੀ। ਇਹਦੇ ਵਿੱਚ ਕੀ ਕਰਾਂਗੇ ਆਪਾਂ, ਜਿਹੜਾ ਉਹਦਾ ਸਕੂਲ ਵੱਲੋਂ ਜਿਹੜਾ ਆਪਾਂ ਫਾਰਮ ਫਿਲ ਕਰਵਾ ਕੇ ਲਿਆ ਲਿਆਏ ਸੀ ਉਹ ਵਾਲਾ ਆਪਾਂ ਇੱਥੇ ਅਪਲੋਡ ਕਰ ਦਿਆਂਗੇ। ਉਹਦੇ ਵਿੱਚ ਹੀ ਜੋ ਪਿਛਲੀ ਕਲਾਸ ਦਾ ਵੇਰਵਾ ਹੋਏਗਾ ਅਤੇ ਜੋ ਹੁਣ ਤੁਹਾਡੀ ਕਲਾਸ ਚੱਲ ਰਹੀ ਹੈ ਉਹਦਾ ਵੇਰਵਾ ਵੀ ਵਿੱਚ ਦਿੱਤਾ ਹੋਏਗਾ। ਤੋਂ ਇਹਦੇ 'ਚ ਲਿਖਿਆ ਹੈ ਕਿ ਪ੍ਰੀਵੀਅਸ ਕਲਾਸ ਪਾਸਟ ਸਰਟੀਫਿਕੇਟ, ਉਹ ਇੱਥੇ ਅਪਲੋਡ ਕਰ ਦੇਣਾ ਹੈ। ਜੇ ਤੁਹਾਡੇ ਕੋਲ ਓਰੀਜਨਲ ਹੈ, ਜਿਵੇਂ ਦਸਵੀਂ, ਅੱਠਵੀਂ ਜਾਂ ਪਲੱਸ ਟੂ ਦਾ ਮਾਰਕਸ਼ੀਟ ਹੈ, ਤਾਂ ਉਹ ਵੀ ਤੁਸੀਂ ਅਪਲੋਡ ਕਰ ਸਕਦੇ ਹੋ। ਉਸ ਤੋਂ ਬਾਅਦ ਅੱਗੇ ਦੇਖਦੇ ਹਾਂ ਕਿ ਪ੍ਰੈਜ਼ੈਂਟ ਕਲਾਸ ਦਾ ਜੋ ਹੈ ਸਰਟੀਫਿਕੇਟ ਉਹ ਵੀ ਤੁਸੀਂ ਇੱਥੇ ਅਪਲੋਡ ਕਰ ਦੇਣਾ ਹੈ, ਜੋ ਕਿ ਸਕੂਲ ਦੇ ਪ੍ਰਿੰਸੀਪਲ ਤੋਂ ਜੋ ਅਟੈਸਟਡ ਕੀਤਾ ਹੁੰਦਾ ਹੈ ਉਹ ਵਾਲਾ। ਔਰ ਇਹਦੇ ਨਾਲ ਸਿਲੈਕਟ ਜੈਂਡਰ 'ਤੇ ਤੁਸੀਂ ਸਿਲੈਕਟ ਕੀਤਾ ਹੀ ਹੋਏਗਾ, ਜਾਂ ਮੇਲ ਜਾਂ ਫੀਮੇਲ। ਅਤੇ ਉਸ ਤੋਂ ਬਾਅਦ ਅੱਗੇ ਸਕਰੋਲ ਕਰਦੇ ਹਾਂ ਤਾਂ ਉਸ ਤੋਂ ਬਾਅਦ ਦੇਖ ਸਕਦੇ ਹੋ ਕਿ class four which stipend fee stipend is applied, ਕਿਹੜੀ ਕਲਾਸ ਦੇ ਤੁਸੀਂ ਜਿਹੜਾ ਵਜ਼ੀਫਾ ਅਪਲਾਈ ਕਰ ਰਹੇ ਹੋ। ਐਡਮਿਸ਼ਨ ਡੇਟ ਆਪਣੇ ਆਪ ਆ ਜਾਏਗਾ, ਜੇ ਨਹੀਂ ਆਉਂਦਾ ਤਾਂ ਤੁਸੀਂ ਇੱਥੇ ਕੈਲੰਡਰ ਚੂਜ਼ ਕਰਕੇ ਇਹਦੇ 'ਤੇ ਤੁਸੀਂ ਸਿਲੈਕਟ ਕਰ ਸਕਦੇ ਹੋ। ਇੱਥੇ ਆਪਣਾ ਜੋ ਇੰਸਟੀਚਿਊਟ ਨੇਮ ਹੈ ਉਹ ਲਿਖ ਦੇਣਾ ਹੈ, ਜੇ ਨਹੀਂ ਲਿਖਿਆ ਹੋਇਆ ਆਉਂਦਾ ਤਾਂ ਇੱਥੇ ਤੁਸੀਂ ਪ੍ਰਿੰਸੀਪਲ ਦਾ ਨਾਮ ਪਾ ਦੇਣਾ ਹੈ ਅਤੇ ਇੱਥੇ ਹੀ ਉਹਦਾ ਜਿਹੜਾ ਕੰਟੈਕਟ ਨੰਬਰ ਲਿਖ ਦੇਣਾ ਹੈ। ਇਹ ਸਭ ਲਿਖਣ ਤੋਂ ਬਾਅਦ ਅੱਗੇ ਕੀ ਹੋਏਗਾ ਕਿ ਇੰਸਟੀਚਿਊਟ ਦਾ ਜਿਹੜਾ ਐਡਰੈਸ ਹੈ ਉਹ ਇੱਥੇ ਤੁਸੀਂ ਸਿਲੈਕਟ ਕਰੋਗੇ ਜਾਂ ਲਿਖ ਦੇਣਾ ਹੈ।
ਜੋ ਬੱਚਾ ਹੋਸਟਲ 'ਚ ਪੜ੍ਹ ਰਿਹਾ ਤੇ ਇੱਥੇ ਯੈਸ ਕਰਾਂਗੇ, ਅਗਰ ਨਹੀਂ ਹੈ ਤੇ ਨੋ 'ਤੇ ਕਲਿੱਕ ਕਰਾਂਗੇ। ਇੱਥੇ ਫਿਰ ਸਟੂਡੈਂਟ ਦੀ ਫੋਟੋ ਹੈ, ਉਹ ਸਕੈਨ ਕਰਕੇ ਤੁਸੀਂ ਇੱਥੇ ਅਪਲੋਡ ਕਰ ਦੇਣੀ ਹੈ। ਉਸ ਤੋਂ ਬਾਅਦ ਸਵੈ ਘੋਸ਼ਣਾ ਜੋ ਹੈ, ਉਹ ਵਾਲਾ ਫਾਰਮ ਤੁਸੀਂ ਇੱਥੇ ਅਪਲੋਡ ਕਰਨਾ ਹੈ। ਜੇਕਰ ਇਸ ਦੇ ਨਾਲ ਹੋਰ ਜੁੜਿਆ ਕੋਈ ਵੀ ਫਾਰਮ ਹੈ, ਐਨੀ ਅਦਰ ਡਾਕੂਮੈਂਟ, ਤਾਂ ਉਹ ਤੁਸੀਂ ਇੱਥੇ ਜੋ ਇਹਦੇ ਵਿੱਚ ਜੋ ਅਪਲੋਡ ਕਰ ਦੇਣਾ ਹੈ। ਜਿਵੇਂ ਕਿ ਹੋ ਸਕਦਾ ਕਿ ਵਰਕਰ ਦਾ ਆਧਾਰ ਕਾਰਡ ਹੈ, ਉਹ ਤੁਸੀਂ ਇਹਦੇ ਅਪਲੋਡ ਕਰ ਸਕਦੇ ਹੋ, ਜਾਂ ਕੋਈ ਹੋਰ ਵੀ ਤੁਹਾਡੇ ਕੋਲ ਕੋਈ ਅਲੱਗ ਤੋਂ ਹੈ ਤਾਂ ਉਹ ਤੁਸੀਂ ਕਰ ਸਕਦੇ ਹੋ। ਤੋ ਇਹਦੇ ਤੁਸੀਂ ਨੋ ਕਰ ਦੇਣਾ ਹੈ ਔਰ ਇਸ ਤੋਂ ਬਾਅਦ ਇੱਥੇ ਚੈੱਕ ਮਾਰਕ ਲਗਾ ਕੇ ਇੱਥੇ ਸਬਮਿਟ ਕਰ ਦੇਣਾ ਹੈ। ਬਸ ਇੰਨਾ ਹੀ ਇਸ ਫਾਰਮ ਭਰਨ ਲੱਗਿਆ ਇੰਨਾ ਕੁਛ ਹੀ ਕਰਨਾ ਪੈਂਦਾ ਹੈ, ਕੋਈ ਜ਼ਿਆਦਾ ਲੰਬਾ ਚੌੜਾ ਪ੍ਰੋਸੈਸ ਨਹੀਂ ਹੈ। ਜੇ ਤੁਹਾਨੂੰ ਫਿਰ ਵੀ ਫਾਰਮ ਭਰਨ 'ਚ ਕੋਈ ਦਿੱਕਤ ਆ ਰਹੀ ਹੈ ਜਾਂ ਫਾਰਮ ਆਫਲਾਈਨ ਜੋ ਕਿਵੇਂ ਫਿਲ ਕਰਨਾ ਹੈ ਉਹਦੇ ਬਾਰੇ ਤੁਸੀਂ ਵੀਡੀਓ ਚਾਹੁੰਦੇ ਹੋ, ਤਾਂ ਮੈਨੂੰ ਕਮੈਂਟ ਸੈਕਸ਼ਨ 'ਚ ਕਮੈਂਟ ਕਰੋ, ਮੈਂ ਉਹਦਾ ਰਿਪਲਾਈ ਜ਼ਰੂਰ ਦਿਆਂਗਾ ਔਰ ਉਹਦੇ 'ਤੇ ਮੈਂ ਇੱਕ ਜੋ ਪੂਰੀ ਵੀਡੀਓ ਬਣਾ ਦੇਵਾਂਗਾ ਕਿ ਸਤਾਈ ਨੰਬਰ ਫਾਰਮ ਕਿਵੇਂ ਭਰਨਾ ਹੈ, ਜਾਂ ਬੱਚੇ ਦਾ ਜਿਹੜਾ ਸਕੂਲ ਦਾ ਫਾਰਮ ਹੈ ਉਹ ਆਪਾਂ ਕਿਵੇਂ ਭਰਾਂਗੇ, ਜਾਂ ਜਿਹੜਾ ਸਵੈ ਘੋਸ਼ਣਾ ਫਾਰਮ ਹੈ ਉਹਦੇ ਬਾਰੇ ਵੀ ਮੈਂ ਵੀਡੀਓ ਬਣਾ ਦਿਆਂਗਾ। ਇੱਕ ਵੀਡੀਓ 'ਚ ਮੈਂ ਤੁਹਾਨੂੰ ਸਾਰਾ ਫਾਰਮ ਫਿਲ ਕਰਨਾ ਸਿਖਾ ਦੇਵਾਂਗਾ, ਕਿਉਂਕਿ ਦੋਸਤੋ ਤੁਸੀਂ ਜਾਣਦੇ ਹੋ ਕਿ ਮੈਂ ਬਹੁਤ ਸਮੇਂ ਤੋਂ ਬਹੁਤ ਸਾਰੀ ਜਾਣਕਾਰੀ ਦੇ ਰਿਹਾ, ਤਾਂ ਤੁਸੀਂ ਇਹ ਜਿਹੜਾ ਮੇਰਾ ਵੀਡੀਓ ਹੈ ਇਹਨੂੰ ਤੁਸੀਂ ਲੋਕਾਂ ਤੱਕ ਵੀ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਇਸ ਇਹ ਜਿਹੜਾ ਫਾਰਮ ਹੈ ਕਿਸ ਤਰੀਕੇ ਨਾਲ ਭਰਨਾ ਹੈ, ਤੇ ਉਹ ਵੀ ਇਸ ਚੀਜ਼ ਦਾ ਲਾਹਾ ਲੈ ਸਕਦੇ ਹਨ। ਤਾਂ ਦੋਸਤੋ, ਬਹੁਤ ਜਲਦ ਮਿਲਦੇ ਹਾਂ ਕਿਸੇ ਨਈ ਵੀਡੀਓ ਨਾਲ, ਕਿਸੇ ਨਏ ਟੌਪਿਕ ਨਾਲ। ਉਦੋਂ ਤੱਕ ਲਈ ਅਜੀਤ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।